ਤੂੰ ਨਾ ਜਾਨੀਆਂ ਕਾ ਨਹੀਂ ਮੇਰੇ ਭਾਈ ਦੇ ਜੋਰ ਦੇ ਦੀ ਲੈਂਦੀ ਆ ਪੰਗੇ ਪ੍ਰਾਹੁਣੇ ਨਾਲ। ਉਹ ਮੇਰੇ ਸ਼ਾਲੇ ਦੀ ਸੱਚੀ ਹੋਈ ਨਾ ਮਾਰੀ, ਵਗ ਜਾਨਾ ਵਗ ਜਾਨਾ, ਸੱਚੀ ਹੋਈ ਨਾ ਮਾਰੀ ਮਹਾ ਕਿਤੇ ਉਹੀ ਨਾ ਸਿਰ ਪਾੜ ਦੀ ਮੇਰਾ ਅੱਜ। ਲੈ ਤਿੰਨ ਚਾਰ ਵਾਰੀ ਕਹਤਾ ਸੀ ਨਾ ਤੈਨੂੰ ਮੈਂ, ਆਧਾਰ ਕਾਰਡ ਚੱਕ ਲੈ, ਆਧਾਰ ਕਾਰਡ ਚੱਕ ਲੈ, ਪੈਸੇ ਦੇ ਲੱਗਣੇ ਲੱਗੇ।
ਕੀ ਕਹਿੰਦਾ ਸੀ?
ਓ ਸੌ ਦੇ ਦਿੱਤੇ ਕਿੱਲੇ ਉਹ ਕੇਲੇ।
ਫਿਰ ਕੀ ਹੋ ਗਿਆ? ਫਿਰ ਹੂੰ, ਕਿੱਡੀ ਕੁ ਗੱਲ ਹੋ ਗਈ ਫਿਰ, ਇਹਦੇ ਚ ਪੈਸੇ ਲੱਗ ਗਏ ਜੇ।
ਹਾਂ, ਤੇਰੇ ਪਿੰਡ ਹੀ ਆਵਾਂਗੇ, ਗੱਲ ਕੀਤੀ ਕੀ ਹੋ ਗਈ ਤੇ ਦੇਖਾਂਗੇ ਤੈਨੂੰ ਜਦੋਂ ਦੇਣਗੇ ਉਹ ਜਲੇਬੀਆਂ।
ਫਿਰ
ਮੇਰੇ ਸਾਲੇ ਤੋਂ ਰੋਟੀ ਨਹੀਂ ਸਰਨੀ ਉਹਨਾਂ ਤੋਂ।
ਤੂੰ ਲੈ ਲਈ, ਤੂੰ ਲੈ ਲਈ।
ਆਹੋ ਲੈ, ਕੋਈ ਦੀਨਾ ਨਹੀਂ ਭੁੱਲਦਾ ਨਹੀਂ। ਮੇਰੇ ਸਾਲੇ ਨੇ ਸ਼ਿਖਰ ਦੁਪਹਿਰੇ ਬਾਹਰ ਖੁੱਲ੍ਹਾ ਛੱਡ ਰੱਖਿਆ।
ਇੱਥੇ ਹੋਣਗੀਆਂ ਕਿਤੇ ਬੈਠੀਆਂ।
ਉਹ ਕਾਹਨੂੰ ਮੇਰੇ ਸਾਲੇ ਮਸੰਦ ਨੇ ਸਾਰੇ ਇਹੋ। ਲੈ ਦੇਖ ਲੈ, ਦੇ ਚੋਂਦਿਆ ਤੇਲ ਤੇਰੇ ਸ ਕਰਦੇ, ਦੇਖ ਲੈ।
ਤੂੰ ਨਵਾਂ ਪ੍ਰਾਹੁਣਾ ਆਇਆ?
ਨਵਾਂ ਪ੍ਰਾਹੁਣਾ ਆਇਆ ਮੇਰੇ ਸਾਲੇ ਦੀ ਧੁੱਪੇ ਮਚਾਤਾ ਸ਼ਿਖਰ ਦੁਪਹਿਰੇ, ਕੋਈ ਨਾ ਆਇਆ ਫੋਨ ਤੇ ਫੋਨ ਮਰੀ ਜਾਂਦਾ। ਯਾ ਯਾ ਦੇਖ ਲੈ, ਲਿਆ ਲਿਆ ਦੇਖ ਲੈ, ਨਿਆਣੀ ਬਣੀ ਫਿਰਦੀ ਆ।
ਲੈ Jija ਜੀ ਆ ਗਏ, Jija ਜੀ ਪਰੇ ਹੋ ਜਾ, ਪਰੇ ਹੋ ਜਾ, ਕਿਤੇ ਦੇਖਾਂ ਕਿਤੇ ਵਿੱਚ ਵੱਜੇ ਤੁਹਾਡੇ।
ਆਹੋ ਨਿਆਣੀ ਆ ਤੂੰ।
ਲੈ ਤੈਨੂੰ ਪਤਾ ਨਹੀਂ ਹੈਗਾ ਗਾ
ਜੀਜੇ ਨੂੰ ਸਤਿ ਸ਼੍ਰੀ ਕਾਲ ਦੇਖ ਲੈ, ਰਿਵਾਜ ਨਹੀਂ ਛੋੜੇ ਤਾਂ ਮੇਰੇ ਸਾਲੇ ਦੇ ਕਹੇ ਜਿਹੇ ਨੇ।
ਹੈ ਵੀ ਭੈਣ ਆਈ ਹੈ, Jija ਆਇਆ।
ਭੈਣੇ ਪਰੇ ਹੋ ਜਾ, ਮੈਨੂੰ ਦੋ ਮਿੰਟ ਝੂਟਾ ਲੈ ਲੈਣ ਦੇ।
ਪੁੱਠੀਆਂ ਬਹਿ ਤਾਂ ਕਰੀ ਜਾਇਆ ਕਰ।
ਲੈ ਤੂੰ ਹੀ ਮਾਰ ਕੇ ਬਾਕੀ ਮੇਰੀ।
ਲੈ ਦੇਖ ਲੈ ਨਿਆਣੇ ਆ ਇਹ। ਵਿਚੋਲਾ ਐਵੇਂ ਨਹੀਂ ਕਹਿੰਦਾ ਸੀ ਮੇਰੇ ਸਾਲੇ ਦਾ ਕਮਲੇ ਨਾਲ ਟੋਲਾ।
Side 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 side.
ਲੈ ਹਾਂ, ਉਹ ਸੌ ਲੱਗਿਆ ਕੇਲੇ ਆ, ਹੋਰ ਕੀ ਛੋਡੇ ਵਾਸਤੇ ਲਿਆਇਆ ਮੱਥਾ ਝੁਲਸਣ ਨੂੰ।
ਜਾ ਕੀ ਲਿਆਇਆਗਾ? ਨਹੀਂ ਮੇਰੀ ਗੱਲ ਸੁਣਨੀ, ਕਿਉਂ ਬੇਸ਼ਰਮੀ ਦਵਾਉਣੀ ਹੁੰਦੀ ਹੈਗੀ? ਇੱਕ ਤਾਂ ਚੱਜ ਦੀ ਹੋਵੇ
ਆਹੋ
ਅੱਛਾ
ਤੇ ਪਾਣੀ ਨਹੀਂ ਧਾਣੀ ਨਹੀਂ, ਮੇਰੇ ਸਾਲੇ ਨੇ ਪਹਿਲੀ ਕੇਲੇ ਖੋਲੇ। ਲੈ ਦੇਖ ਲੈ ਕਿੱਡੇ ਭੁੱਖੇ ਆ।
ਭੈਣੇ, ਤੂੰ ਪਾਣੀ ਫੜਾ ਦੇ, ਮੈਂ ਤਾਂ ਕੇਲਾ।
ਨਾ। ਤੈਨੂੰ ਸੰਗ ਨਹੀਂ ਆਈ ਹੈਗੀ ਵੀ ਅਸੀਂ ਤਾਂ ਦੋਨੇ ਬਾਹਰੋਂ ਆਏ ਹੈਗੇ।
ਤੂੰ ਪਾਣੀ ਫੜਾ ਦੇ, ਮੈਂ ਤਾਂ ਕੇਲੇ ਖਾ ਕੇ ਆਉਣੀ ਆ।
ਲੈ ਇਹਨੇ ਮੇਰੇ ਤਾਂ ਕਾਂਵਲੀਆਂ ਨਾਲ ਬਾਹ ਪਏ ਹੋਏ ਨੇਗੇ।
ਇਹ ਸਾਰੇ ਟੱਬਰੀ ਕਮਲੇ ਤੇ ਛੋਟੇ ਬੜੇ ਬੜੀ ਵੀ ਕਮਲੇ ਲੱਗਦੇ ਮੈਨੂੰ ਤਾਂ।
ਮੈਨੂੰ ਲੱਗਦਾ ਤੂੰ ਉਦੋਂ ਜ਼ਿਆਦਾ ਕਾਂਵਲਾ ਗਾ।
ਆਹੋ ਮੈਂ ਤਾਂ ਆਪੀ ਕਮਲਾ, ਨਾਲੇ ਇੰਨੇ ਇੰਨੇ ਪੈਸੇ ਲਾ ਦਿੰਦਾ ਤੇਰੇ ਤੇ। ਆਹੋ
ਕਿਉਂ ਹੋਰ ਥੋੜਾ ਬੁੜਾ ਲਾਊਗਾ?
ਆ ਆਉਂਦੀ ਆਉਂਦੀ ਬਾਜ਼ਾਰ ਚੋਰੀ ਟੈਂਡਰ ਕੀਤੀ, ਹੂੰ, ਖੱਟੇ ਰੰਗ ਦੀ ਚੁੰਨੀ ਲਊਂਗੀ, ਖੱਟੇ ਰੰਗ ਦੀ ਚੁੰਨੀ ਲਊ, ਖੱਟੇ ਰੰਗ ਦੀ ਨਾਲ ਦੀ ਨਾਲ ਲਿਆ ਕੇ ਦਿੱਤੀ ਦੇਖ।
ਲੈ ਦੇਖ ਲੈ ਕਾਂਵਲੀ ਐਡੀ ਹੈਗੀ ਵੀ ਬਾਹਰੋਂ ਆਏ, ਘੁੱਟ ਪਾਣੀ ਦੀ ਦੇ ਜਾ, ਗਰਮੀ ਹੈਗੀ, ਕੋਈ ਨਾ ਪੱਖਾ ਲਾ ਪੇ ਨਾ ਕੁਛ ਹੋਰ ਕਰਨੇ।
ਆਹੋ
ਤੁਹਾਡੀਆਂ ਬੋਲੀਆਂ ਮੇਰੇ ਸਿਰ ਪਈਆਂ ਹੋਈਆਂ ਨੇਗੀਆਂ।
ਤੇ ਤੂੰ ਹਿੰਡੀ ਫੜੀ ਬਿਠੀ ਸੀਗੀ, ਮੈਂ ਤਾਂ ਪਿੰਡ ਜਾਊਂ ਪਿੰਡ ਜਾਊਂਗੀ, ਨਾਲੇ ਕਿਹਾ ਸੀ ਮੈਂ ਕੀ ਕਰੇਂਗੇ ਉੱਥੇ ਬੌਲਿਆਂ 'ਚ ਜਾ ਕੇ, ਮੇਰੇ ਸਾਲੇ ਦਿਮਾਗ ਖਾ ਜਾਂਦੇ ਆ। ਆਹੋ ਲੈ ਦੇਖ ਲਿਆ ਤੂੰ ਆਪਣਾ ਕਿਸੇ ਚਾਹ ਨਹੀਂ ਪੈਣੀ ਨਹੀਂ
ਚਲ ਕੋਈ ਨਾ, ਚੱਲ ਤੂੰ ਅੰਦਰ ਬੈਠ, ਤੈਨੂੰ ਪਤਾ ਹੀ ਆ ਉਹਨਾਂ ਦਾ ਤਾਂ, ਤੂੰ ਕਿਹੜਾ ਅੱਜ ਦਾ ਵਿਆਹ ਹੋਇਆਗਾ।
ਤੇ ਤੇ ਆ ਤੇਰੇ ਪਿੰਡ ਦਾ ਤੈਨੂੰ ਚਾਹ ਬੜਾ ਸੀਗਾ।
ਮੈਂ ਲਿਆਉਣੀ ਆ ਪਾਣੀ।
ਆਹੋ ਪੱਟੀ ਮੇਸ਼ ਕਰਾ ਤੀ ਲਿਆ ਕੇ ਮੇਰੀ ਤੇ।
ਚੰਗਾ ਚੱਲ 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 ਬੈਠ ਜਾ।
ਆਹੋ ਦੇਖ ਲੈ ਲੈ।
ਇਹ ਕੀ ਹੈ ਤੇਰਾ ਤਰੀਕਾ?
ਹੋਰ ਫਿਰ ਕਿਵੇਂ ਆ? ਨਾ ਬੋਲੀ ਨਹੀਂ ਤੂੰ, ਬੋਲਾਈ ਜਾਂਦਾ ਤੈਨੂੰ ਮੈਂ।
ਹੂੰ
ਲੈ ਭੈਣ ਤੇ ਮਾਮਾ ਲਈ ਬਣੀ ਬੈਠੀ ਲੰਮੀ ਕੜਾ ਹੈਗੀ ਆ। ਉਹ ਕਿਵੇਂ ਆ ਤੂੰ? ਮੈਂ ਤੈਨੂੰ ਬੁਲਾਈ ਜਾਂਦਾ।
ਹੂੰ
ਬੜਾ ਦਿਲ ਡੋਲ ਛਪਾਇਆ ਹੈ। ਉਹ ਤੇਰਾ ਹਾਲ ਚਾਲ ਕਿਵੇਂ ਆ? ਮੈਂ ਤਾਂ ਤੈਨੂੰ ਪੁੱਛਦਾ।
ਹੂੰ ਪੇਂਡੂ। ਮੈਂ Jija ਸੈਰਨ, ਤੂੰ ਪੇਂਡੂ। ਅਸੀਂ ਪੇਂਡੂਆਂ ਨਾਲ ਗੱਲ ਨਹੀਂ ਕਰਦੇ, ਸਾਡੇ ਰਿਵਾਜ ਨਹੀਂ ਹੈਗਾ।
ਬੁਲਾਉਂਦੇ ਤਾਂ ਪਹਿਲਾਂ ਪਾਕਿਸਤਾਨ ਵਾਲੇ ਵੀ ਨਹੀਂ ਸੀ, ਐਡੇ ਐਡੇ ਬੰਬ ਡਿੱਗੀ ਜਾਂਦੇ ਮੇਰੇ ਸਾਲੇ ਦੀ, ਉਹ ਨਹੀਂ ਦੇਖਦੇ ਪੇਂਡੂ ਸ਼ਹਿਰ, ਐ ਨਹੀਂ ਪਤਾ ਕਦੋਂ ਡਰੋਨ ਡਿੱਗ ਪਏ। ਆਹੋ ਬੁਲਾ ਲਿਆ ਕਰੋ।
ਤੂੰ ਬਚ ਕੇ ਰਹੀ Jija, ਤੇਰੇ ਤੇ ਨਾ ਡੱਬੇ,
ਹਾਂ, ਲੈ ਚਾਹ ਚੂਹ ਦਾ ਕੋਈ ਸਾਡੇ ਰਿਵਾਜ ਹੀ ਨਹੀਂ, ਚਾਹ ਤਾਂ ਪਿਆ ਤੇ ਮੇਰੇ ਸਾਲੇ ਦੇ।
ਸਾਡੇ ਰਿਵਾਜ ਨਹੀਂ ਹੈਗਾ।
ਜੀ ਬੰਬ ਕਿੱਥੇ ਸੀਗੇ?
ਆਹੋ ਬੰਬ ਉੱਥੇ ਪਟਾਕੇ ਵਾਲੀ ਦੁਕਾਨ ਤੇ ਪਈ ਸੀ।
ਹਾਏ, ਮੈਨੂੰ ਲਿਆ ਦਿੰਦਾ ਇੱਕ, ਮੈਂ ਵੀ ਦੇਖਣਾ।
ਆਹੋ
ਕੀ ਤੇਰੇ ਸਿਰ 'ਚ ਮਾਰਨਾ ਸੀਗਾ?
ਹੂੰ, ਬੰਬ ਤਾਂ ਦੇਖਣ ਵਾਲੀ ਚੀਜ਼ ਹੁੰਦੀ ਆ, ਜੀਜੇ ਦੀਆਂ ਲੱਤਾਂ 'ਚ ਹੀ ਚਲਾ ਦਿੰਦੇ
ਲੈ ਲਿਆ ਕੇ।
ਬੇਵਾ ਜੇ ਤੇਰੇ ਤੇ ਉੱਤੇ ਡੱਗਾ ਨਾ ਰੱਬ ਤੇ ਜਾ ਵੜੇਗੀ ਸਿੱਧੀ ਕੋਈ।
ਹੈਂ।
ਆਹੋ
ਵਧੀਆ ਸਗੋਂ ਰੱਬ ਨੇ।
ਓਏ ਮੈਨੂੰ ਤਾਂ ਆਪਣੇ ਪਿੰਡ ਹੀ ਬਥੇਰਾ ਭੈਣ ਦੇ ਯਾਰ ਦੇ ਦੀ ਕਮਲਾ ਕਮਲਾ ਕਹੀ ਜਾਂਦਾ, ਅੱਡੂ ਵੀ ਵੱ- ਵੱਡੇ ਕਮਲੇ ਚ ਲਿਆ ਕੇ ਬਾੜਤਾ।
ਮੈਂ ਕਹਿੰਦੀ ਆ ਮੇਰਾ ਤੁਹਾਡੇ ਨਾਲ ਕਾਵਲਾ ਨਾਲ ਵਾਹ ਪੈਗਾ।
ਹੋਰ ਮੈਂ ਚਾਚੇ ਨੂੰ ਵੀ ਗੱਪ ਮਾਰ ਕੇ ਆਇਆ ਵੀ ਚਾਚਾ ਮੈਂ ਤਾਂ ਸਹੁਰੀ ਜਾ ਕੇ ਆਉਣਾਗਾ, ਦੋ ਦਿਨ ਲਾ ਕੇ ਆਉਂਗਾ, ਮੈਨੂੰ ਤਾਂ ਨਹੀਂ ਲੱਗਦਾ ਦੋ ਦਿਨ ਲੱਗਣਗੇ ਇੱਥੇ।
ਹੈਂ, ਤੂੰ ਸਿਆਣੀ
ਆਹੋ
ਹੈਂ Jija, ਇਹ ਵਿਆਹ ਵਿਆਹ ਜਿਹਾ ਕਰਾ ਕਰਕੇ ਸਿਆਣੀ ਹੋ ਗਈ ਇਹ?
ਤੇਰਾ ਵੀ ਕਰਾ ਦੇ ਜੇ ਤੇਰਾ ਦਿਮਾਗ ਸੈੱਟ ਹੋ ਜੇ।
ਨਾ ਦੀਦੀ, ਇਹ ਆਪਾਂ ਨੂੰ ਕਮਲੀ ਕਹਿੰਦੀ, ਆਪ ਇਹ ਬਾਹਲੀ ਸਿਆਣੀ ਹੈਗੀ।
ਹਾਂ ਲੈ, ਤੂੰ ਬਾਹਲੀ ਸਿਆਣੀ ਹੈ।
ਹੂੰ
ਗੱਲ ਸੁਣ ਲੈ ਨੀ, ਹਾਏ ਨੂੰ ਜਿਵੇਂ ਮਰਜ਼ੀ ਕਮਲੀ ਕਹਿ ਦੀ, ਇਹਨੂੰ ਨਾ ਕਹੀਂ। ਦੇਖ ਪਤਾ ਹੋਰ ਹਿਸਾਬ ਦੀਆਂ ਸੁੱਥਣਾਂ ਜਿਹੀਆਂ ਪਾਉਂਦੀ, ਮੇਰੇ ਤਾਂ ਬੜੀ ਪਸੰਦ ਆ। ਆਹੋ ਆਹੋ ਲੈ ਜੀ, ਤੇ ਆਏ ਤੇ ਲੈ ਜੀ ਨਸ਼ਾਣੀ ਹੈ ਮੇਰੀ।
ਉਸੇ ਨਹੀਂ ਲੈ ਜੀ ਫਿਰ।
ਹਾਏ, ਉਹ ਸੁੱਥਣਾ ਤੈਨੂੰ ਪਸੰਦ ਹੈ, ਮੈਂ ਵੀ ਪਾ ਲੂੰ ਉਹੀ।
ਆਹੋ ਪਾਲਿਆ ਕਰੋ, ਮੇਰੇ ਸਾਲ ਸਾਰਾ ਟੱਬਰ ਬੋਲਾ ਤਾਂ ਹੈਗਾ।
ਹੂੰ, ਤੂੰ ਵੀ ਪਾ ਕੇ ਰੱਖਿਆ ਕਰ ਭੈਣ, ਇਹ ਤਾਂ ਇਹਦੇ ਵਰਗੀ ਸੁੱਥਣ ਜੀ ਤੂੰ ਲੈ ਆ, ਕਿੰਨੀ ਸੋਹਣੀ ਪਾ।
ਕੀ ਤੁਹਾਡੇ ਨਾਲ ਮੱਥਾ ਮਾਰਾਂ ਮੈਂ? ਇਹਨੂੰ ਵੀ ਸਮਝਾ ਸਮਝਾ ਥੱਕ ਜਾਂਦੀ ਐ ਮੈਂ, ਤੈਨੂੰ ਵੀ ਸਮਝਾ ਸਮਝਾ ਥੱਕ ਜਾਂਦੀ ਐ।
ਤੂੰ ਆਪਦੇ ਵਾਲਾ ਪਜਾਮਾ ਦੇ ਦਿਆ ਕਰ ਉਹਨੂੰ, ਉਹ ਪਾ ਲਿਆ ਕਰੂਗੀ।
ਮੈਂ ਬਥੇਰੇ ਪਾੜ ਤੇ ਵੀ ਮੈਂ ਮੇਰੇ ਮੈਂ ਤਾਂ ਧੋਤੀ ਬੰਨ ਕੇ ਜਾਂਦਾ ਖੇਤ ਜਦੋਂ ਜਾਂਦਾ ਕੰਮ ਕਰਨ ਭੇਜ, ਚਾਚਾ ਵੀ ਕਹਿ ਦਿੰਦਾ ਵੀ ਯਾਰ ਚਾਦਰਾ ਬੰਨ ਕੇ ਨਾ ਆਇਆ ਕਰੋ।
ਨਾਲੇ ਤੂੰ, ਮੈਂ ਤੈਨੂੰ ਦੱਸਦੀ ਗੱਲ, ਕਮਲੀਆਂ ਕਮਲੀਆਂ ਨਾ ਕਿਹਾ ਕਰ ਸਾਨੂੰ, ਤੂੰ ਵੀ ਕਮਲ।
ਹੈਗੀ ਕਮਲ ਨੂੰ ਤੁਸੀਂ ਜਦੋਂ ਕਮਲ ਮਾਰਦੀ ਹੋਗੇ ਆਏਗਾ ਇਹ ਤੋਂ।
ਆ ਦੇਖ ਲਾ, ਕੁਰਕੁਰੇ ਲੈ ਕੇ ਉਦੋਂ ਭੱਜ ਲਈ ਸੀ ਮੇਰੇ ਸਾਹਮਣੇ, ਉੱਡ ਲਈ ਸੀ, ਆਪਾਂ ਦੋਨੇ ਕਿਵੇਂ ਭੱਜਣਾ ਸੀ ਮਗਰ ਇਹਦੇ।
ਭੈਣੇ, ਹੁਣ ਇਹ ਬਾਹਲੀ ਸਿਆਣੀ ਕਹਾਉਂਦੀ ਆਪਦੇ ਆਪ ਨੂੰ ਇਹ।
ਹੂੰ ਹੈਗੀ ਐ, ਮੈਂ ਸਿਆਣੀ ਬਣ ਗਈ ਹੁਣ।
ਹੂੰ ਸਾਨੂੰ ਕਮਲੇ ਡੱਕਦੀ। ਹੂੰ ਸਾਨੂੰ ਦਿਸਦੀਆਂ ਬਾਹਲੀ ਸਿਆਣੀਆਂ ਨਾ।
ਚੱਲ ਨੀ ਪਰਾਂ, ਸੁੱਡਣ ਜੀ ਨਾ ਹੋਵੇ ਤਾਂ।
ਉਹ ਸਿੱਧੇ ਸੱਟਲ ਕੋਈ ਨਹੀਂ ਹੈ, ਮੇਰੇ ਨਾਲ ਵਿਆਹ ਹੋਇਆ ਜਦੋਂ ਦਾ ਉਦੋਂ ਦੀ ਸਿਆਣੀ ਹੋਈ ਆ, ਪਹਿਲਾਂ ਤਾਂ ਮੇਰੇ ਸਾਲੇ ਦੀ ਇਹ ਵੀ ਬੋਲੀ ਸੀ।
ਆਹ ਦੇਖ ਲੈ ਭੈਣੇ, ਆਹ ਦੇਖ ਲੈ, ਵੱਡਾ ਚੱਜ ਵਾਲਾ ਦੇਖ ਲੈ।
ਹਾਂ
ਹੂੰ, ਵੀ ਬਾਹਲੀ ਇਹਨੂੰ ਤਾਂ ਬਾਹਲੀ ਅੱਗ ਲੱਗ ਗਈ।
ਲੈ ਪਤਾ ਕਿੰਨੀ ਚੜਾਈ ਹੈ ਤੇਰੇ ਜੀਜੇ ਦੀ, ਜਿਹੋ ਜਿਹੇ ਪੱਦ ਮਾਰਦਾ ਸ਼ਮਿਲਾ ਆਉਂਦੀਆਂ ਮੇਰੇ ਸਾਲੇ ਦੀਆਂ, ਉਹ ਤਰੱਕੀਆਂ ਕੀਤੀਆਂ ਨੇ, ਐਵੇਂ ਨਹੀਂ। ਚਾਚਾ ਵੀ ਕਹਿ ਜਾਂਦਾ ਇੱਕ ਵਾਰੀ ਹੋਰ, ਇੱਕ ਵਾਰੀ ਹੋਰ ਦਾ ਡਾਇਲੋਗ ਜ਼ਿਆਦਾ ਸਾਡਾ ਉਹ।
ਹੂੰ
ਤੈਨੂੰ ਹੋਰ ਤਾਂ ਕੋਈ ਗੱਲ ਔੜਦੀ ਨਹੀਂ ਹੈਗੀ, ਬਸ ਆਹੀ ਕੁਛ ਹੈਗਾ ਇਹਨਾਂ ਨਾਲ ਤੂੰ ਰਲ ਜਾਣਾ ਆ ਕੇ।
ਨਾ ਭੈਣੇ, ਹੁਣ ਤਾਂ ਤੂੰ ਬਾਹਲੀ ਸਿਆਣੀ ਕਹਾਉਂਦੀ ਆ, ਇਹਨੂੰ ਅਕਲ ਤਾਂ ਸਿਖਾ ਦੇ।
ਲੈ ਤੁਹਾਡੇ ਪਿੰਡ ਹੁਣ ਕੋਈ ਰਿਵਾਜ ਰੂਜ ਹੈ ਨਹੀਂ, ਚਾਹ ਚੂਹ ਪਿਉਣੀ ਨਹੀਂ Jija ਤੁਹਾਡਾ।
ਚੱਲ ਪਹਿਲਾਂ ਮੈਨੂੰ ਐਂ ਦੱਸੋ, ਸਾਰੀ ਗੱਲਾਂ ਛੱਡੋ, ਮੇਰਾ ਸੂਟ ਦੱਸ ਵੀ ਸੋਹਣਾ ਗਾ, ਮੈਂ ਕਢਾਇਆ ਹੈਗਾ ਇਹ।
ਚਾਹ ਬਣਾ, ਚਾਹ ਬਣਾ। ਹੈਂ, ਕਿੰਨਾ ਸੋਹਣਾ ਹੈ, ਮੈਨੂੰ ਵੀ ਲਿਆ ਦੇ।
ਹਾਂ ਸੋਹਣਾ ਹੈ ਨਾ? ਹਾਂ ਬਾਲਾ ਸੋਹਣਾ ਕਰਦੀ ਆ।
ਹੂੰ ਪੇਂਡੂ।
ਮੈਂ ਕਢਵਾਇਆ ਹੈਗਾ ਇਹ। ਦੇਖੀ, ਉਹ ਸਾਡੇ ਨਾਲ ਬਾਲਾ ਸੋਹਣਾ ਕੱਢਦੀ ਹੈਗੀ, ਮੇਰੀ ਗਵਾਂਢਣ ਹੈਗੀ ਬਾਲਾ।
ਆ ਬਵੰਡਰ ਛੋੜਾ ਕੱਢਦੀ ਆ, ਭੈਣ ਦੇ ਰੁਪਈਏ ਤਾਂ ਚਿੜੇ ਦੇ ਕੰਨ ਜਿਹੜਾ ਨੋਟ ਮੈਥੋਂ ਲੈ ਗਈ।
ਦੇਖੀ ਭੈਣੇ, ਮੇਰੇ ਵੀ ਭੈਣੇ ਕਢਾਈ ਕਰਾ ਦੇ।
ਪਰ ਹੁਣ ਅਗਲੀ ਨੇ ਪੈਸੇ ਤਾਂ ਲੈਣੇ ਨੇ।
ਆਹੋ, ਪੈਸੇ ਲਵਾਈ ਜਾਇਆ ਕਰ, ਫਿਰ ਮੁੜ ਕੇ ਕਹਿੰਦੇ ਕੁਛ ਕਰਦਾ ਨਹੀਂ, ਕਮਾਉਂਦਾ ਨਹੀਂ।
ਭੈਣੇ, ਮੇਰੇ ਵੀ ਕਢਾਈ ਕਰਾ ਦੇ।
ਪੈਸੇ ਤਾਂ ਤੂੰ ਖਰਾਬ ਕਰਾਤੀ।
ਚਲੋ ਵਿਆਹ ਕਰਾਉਂਗੀ ਪਹਿਲਾਂ ਤੇ ਤੂੰ ਸੋਹਣੇ ਸੋਹਣੇ ਸੂਟ ਪਾ ਲਿਆ ਕਰੀ।
ਹੈਂ? ਹੈਂ, ਮੇਰੇ ਲਈ ਸੋਹਣਾ।
ਹਾਂ, ਹੂੰ, ਕੁਮਾਰੀਆਂ ਕੁੜੀਆਂ ਨਹੀਂ ਪਾਉਂਦੀਆਂ ਹੁੰਦੀਆਂ ਗੀਆਂ।
ਹੈਂ?
ਆਹੋ,
ਬਸ ਭੈਣੇ, ਤੂੰ ਇਹਨਾਂ ਪੇਂਡੂਆਂ ਚ ਨਾ ਰਲੀ।
ਉਹ ਦੇ ਲੈ ਸੈਰ ਨੂੰ, ਬਾਲੀ ਵੱਡੀ ਕਹਾਉਂਦੀ ਹੈਗੀ ਆਪਦੇ ਆਪ ਨੂੰ।
ਉਹ ਫਿਰ ਸ਼ਹਿਰ ਵਾਲੇ ਨਾਲ ਵਿਆਹੀ ਆ ਤਾਂ ਬੋਲੂਗੀ ਸਾਡੂ ਮੇਰਾ ਸ਼ਹਿਰੀ ਆ, ਭੈਣ ਦਾ ਜੋ ਦੀ ਉਹਦੀ ਮਰੀ
ਨਹੀਂ, ਇਹ
ਤੈਨੂੰ ਤਾਂ ਭੈਣੇ ਮੈਂ ਸੈਰਨ
ਜਾਂਦੀ।
ਉਹਨੂੰ ਤਾਂ ਆਪ ਢਿੱਲ ਦੀ ਅਕਲ ਨਹੀਂ, ਸ਼ਹਿਰੀ ਕਾਹਦਾ ਗਾ ਉਹ?
ਬਣਾਉਂਗੀ।
ਸ਼ਹਿਰੀ ਆ, ਸ਼ਹਿਰੀ ਆ ਉਹ।
ਮੇਰਾ ਵੀ ਭੈਣੇ ਵਿਆਹ ਹੋਊਗਾ।
ਲੈ, ਇਹਨੂੰ ਤਾਂ ਹੁਣੇ ਹੋਣ ਲੱਗ ਗਈ, ਸ਼ਰਮ ਆਉਣ ਲੱਗ ਗਈ।
ਕੋਈ ਨਾ ਭੈਣੇ, ਤੇਰਾ ਰਿਸ਼ਤਾ ਮੈਂ ਲੈ ਕੇ ਜਾਊਂਗੀ, ਤੈਨੂੰ ਸੈਰਨ ਬਣਾਉਂਗੀ।
ਮੈਂ ਲੈ ਕੇ ਜਾਊਂ ਤੇਰਾ ਰਿਸ਼ਤਾ ਚੰਗਾ।
ਬਸ ਬਸ, ਪੇਂਡੂਆਂ ਚ ਨਹੀਂ ਰਲਣਾ ਤੂੰ।
ਉਹਦਾ ਨਹੀਂ ਆਪੋ ਉਹ ਜਿਹਾ
ਆਹੋ, ਸ਼ਹਿਰੀ ਦੋ ਵਾਰੀ ਜੰਮਦੇ ਅੱਗੇ ਉਹੀ ਪਿੰਡਾਂ ਚੋਂ ਆ ਕੇ ਸ਼ਹਿਰਾਂ ਚ ਰਹਿਣ ਲੱਗ ਪਏ, ਭਾਵੇਂ ਦਾ ਸ਼ਹਿਰੀ ਬਣ ਗਿਆ।
ਬਾਲਾ ਸੋਹਣਾ
ਸਾਰਾ ਖਾਣਾ ਪੀਣਾ, ਮੇਰੀ ਗੱਲ
ਤੁਹਾਨੂੰ ਕੀ ਕੰਮ
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਸੁਣ ਲਓ,
ਨਾਲੇ ਮੇਰਾ ਸ਼ਹਿਰੀ ਨਾਲ ਵਿਆਹ ਕਰਾ ਦੇ, ਨਾਲੇ ਮੇਰਾ ਪਿੰਡੂ ਨਾਲ ਵਿਆਹ ਕਰਾ ਦੇ।
ਹੈਂ, ਦੋ ਕਰਾਉਣੇ ਆ ਮੇਰੇ ਸਾਲੇ ਦੇ, ਦੋ ਬੰਦੇ ਕਰੇਂਗੀ।
ਦਿਮਾਗ ਉਹ ਥੋੜੀ ਕਰਾਉਂਦੇ ਹੁੰਦੇ ਨੇ ਬੇਅਕਲੇ,
ਆਹੋ,
ਵਿਆਹ ਤਾਂ ਇੱਕੋ ਹੀ ਹੋਊਗਾ।
ਇੱਕ ਨਾਲ ਹੁੰਦਾ ਹੁੰਦਾ।
ਉਹ ਸ਼ਹਿਰਾਂ ਨਾਲ ਮੇਰੀ ਗੱਲ ਸੁਣ ਲੈ, ਸ਼ਹਿਰਾਂ ਨਾਲੋਂ ਚੰਗੇ ਤਾਂ ਪੇਂਡੂ ਹੁੰਦੇ ਨੇ। ਪੇਂਡੂ ਬੰਦਾ ਸਾਰਿਆਂ ਦਾ ਢਿੱਡ ਭਰਦਾ ਗਾ, ਸਾਰਿਆਂ ਨੂੰ ਕਣਕ, ਸਾਰਿਆਂ ਨੂੰ ਸਾਰੀ ਸਬਜ਼ੀ, ਦੁੱਧ, ਸ਼ਹਿਰਾਂ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਸ਼ਹਿਰਾਂ ਨੂੰ ਨਾ ਪਿੰਡਾਂ ਚੋਂ ਆਉਂਦਾ। ਆਹੋ,
ਫਿਰ ਮੈਂ ਤਾਂ ਪਿੰਡ ਨਾਲ ਕਰਾਉਂਗੀ ਵਿਆਹ।
ਨਹੀਂ ਭੈਣੇ, ਬਸ।
ਨਹੀਂ, ਸਾਰੇ ਪਿੰਡ ਨਾਲ ਨਹੀਂ ਕਰਾਉਣਾ ਹੈਗਾ। ਮੈਂ ਮਰ ਜਾ, ਮੈਂ ਕਮਲੀ ਹੋ ਜੂੰਗੀ।
ਨਹੀਂ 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 ਭੈਣੇ, ਤੂੰ ਪਿੰਡ 'ਚ ਨਹੀਂ ਕਰਾਉਣਾ, ਪਿੰਡ 'ਚ ਲਾਈਟ ਨਹੀਂ ਰਹਿੰਦੀ।
ਪਹਿਲਾਂ ਹੋਈ ਸੀ, ਹੁਣ ਹੋ ਜਾਏਗੀ, ਫਿਰ ਕੀ ਹੁੰਦਾ? ਗੋ ਧਨੌਲੇ ਤੋਂ ਬਿਜਲੀਆਂ ਹੋਰ ਲਵਾ ਦੂੰ ਮੈਂ ਤਾਂ। ਆਹੋ,
ਚੰਗਾ ਉੱਥੇ ਰਹੀ ਜਾਇਆ ਕਰੀ ਫਿਰ ਐਵੇਂ ਬਿਨਾਂ ਲਾਈਟ।
ਵਾਧੂ ਰਹਿੰਦੀ ਹੈ। ਉਹ ਕਮਲ ਮਾਰਦੀ ਹੈ ਤਾਂ ਕਮਲੀ,
ਸ਼ਹਿਰ 'ਚ ਲਾਈਟ ਨਹੀਂ ਜਾਂਦੀ।
ਉਹ ਜਾਣ ਕੇ ਕਹਿੰਦੀ ਹੈ ਤੈਨੂੰ।
ਸਾਰੀ ਗੱਲ ਹੀ ਨਿਬੜੂਗੀ, ਮੈਂ ਤਾਂ ਹੀ ਤਾਂ ਕਹਿੰਦੀ ਆ, ਨਾਲੇ ਪਿੰਡ ਵਾਲੇ ਨਾਲ, ਨਾਲੇ ਸ਼ਹਿਰ ਵਾਲੇ ਨਾਲ, ਦੋਨਾਂ ਨਾਲ ਹੀ ਵਿਆਹ ਕਰਾਓ।
ਹਾਏ,
ਇਹ ਮੇਰੇ ਸ਼ਾਲੀ ਜਮੀ ਛਿੱਤ ਪੱਧਰੀ ਆ ਓਏ।
ਜਮੀ ਸਿੱਧਰੀ ਹੋ ਰਹੀ ਹੈ ਤਾਂ ਪਤਾ ਨਹੀਂ ਕਿਹਦੇ ਨਾਲ ਰਲ ਰਲ ਕੇ ਸਿੱਧੀ ਨਹੀਂ ਹੋਈ ਜਾਂਦੀ
ਹੋਰ
Jija, ਤੂੰ ਮੇਰੀ ਭੈਣ ਨੂੰ ਆਇਆ ਨਾ ਬੋਲਿਆ ਕਰ।
ਇਹ।
ਲੋ ਮੇਰੀ ਸ਼ਾਲੀ ਆ, ਮੈਂ ਬੋਲ ਨਹੀਂ ਸਕਦਾ। ਤੂੰ ਤਾਂ ਯਾਰ ਜ਼ਿਆਦਾ ਸ਼ਹਿਰੂ ਬਣਦੀ ਫਿਰਦੀ ਆ। ਆਹੋ, ਨਾਲੇ ਮੇਰੀ ਗੱਲ ਸੁਣੋ, ਇਹ ਸਾਡੇ ਤਾਂ ਏਸੀ ਲੱਗਿਆ ਹੋਇਆ, ਸਾਡੇ ਪੱਖਾ ਵੀ ਨਹੀਂ ਚੱਲਦਾ ਪੇਂਡੂ।
ਮੇਰੀ ਗੱਲ ਆ ਦੇਖੀ, ਅਸੀਂ ਤਾਂ ਕੇਲੇ ਲਿਆਏ ਸੀ, ਇਹ ਗਰਮ ਹੋ ਰਹੇ ਨੇ, ਕਿਸੇ ਨੇ ਖਾਦੇ ਵੀ ਨਹੀਂ ਹੈਗੇ ਹਜੇ ਤੱਕ। ਠੰਡੇ ਕਰਕੇ ਇਹਨਾਂ ਨੂੰ ਲਿਆਓ, ਫੇਰ ਖਾਵਾਂਗੇ ਇਹਨਾਂ ਨੂੰ।
ਉਹ ਠੰਡੇ ਮੇਰੇ ਸ਼ਾਲੇ ਦੇ ਇਹ ਤੌੜੇ ਤਾਂ ਚਾਹੇ ਪਾ ਦੇਣ ਪਾਣੀ ਵਾਲੇ, ਜਿੰਨਾਂ ਦੇ ਫਰਿੱਜ ਤਾਂ ਹੈ ਨਹੀਂ।
ਪੱਖਾ ਊਂ ਤਾਂ ਲੱਗ ਰਿਹਾ ਰਹਿੰਦੀ। ਚੱਲ Jija, ਮੈਂ ਤਾਂ ਜਾਣੀ ਹੈਗੀ, ਮੇਰੇ ਤੋਂ ਨਹੀਂ ਕਮਲਿਆਂ ਨਾਲ ਮੱਥਾ ਵੱਜਦਾਗਾ ਪੇਂਡੂਆਂ ਨਾਲ। ਤੂੰ ਤਾਂ ਸੁੱਡਣਾ।
ਇਹ ਹੋਏ ਆਪੀ ਛੱਡਣਾ ਮੇਰੇ ਸ਼ਾਲੇ ਛੋਡੇ ਕੁੜੀ ਨੂੰ ਸ਼ਾਮੀ ਬੈਠਾ। ਇਹ ਛੋਡੇ ਵਾਲੀ ਤਾਂ ਵੱਡੀ ਸ਼ਹਿਰੂ ਪਾ ਕੇ ਛੜੀ ਜਿਹੀ ਝੱਗੀ ਤੇ ਪਜਾਮਾ ਜਿਹਾ ਪਾ ਕੇ ਕਹਿੰਦੇ ਮੈਂ ਸ਼ਹਿਰੂ ਆ।
ਮੈਂ ਤਾਂ ਆਪ ਕਹਿੰਦੀ ਬਾਹਲੀ ਸਿਆਣੀ ਹੋ ਗਈ ਆਪਦੇ ਆਪ ਨੂੰ ਕਹਾਂਗੀ।
ਨਾ ਜਮੀ ਸ਼ਹਿਰ ਪੱਧਰੀ ਆ।
ਤੂੰ ਇਹਦੇ ਮਗਰ ਨਾ ਲੱਗੀ ਕਮਲੀ ਮਗਰ, ਚੰਗਾ?
ਠੀਕ।
ਮੇਰੇ ਨਾਲ ਮੇਰੇ ਆਖੇ ਲੱਗੀ, ਤੇਰਾ ਰਿਸ਼ਤਾ ਮੈਂ ਕਰਾਉਂਗੀ, ਸੋਹਣੇ ਘਰ 'ਚ ਕਰਾਉਂਗੀ। ਦੇਖ, ਮੈਂ ਇੰਨੇ ਵਧੀਆ ਘਰ 'ਚ ਵਿਆਹੀ ਗਈ ਹਾਂ ਨਾ, ਇਹ ਤਾਂ ਥੋੜਾ ਜਿਹਾ ਹੈਗਾ ਗਾ ਦਿਮਾਗੋ ਜੋ।
ਰਿਸ਼ਤਾ ਕੀ ਹੁੰਦਾ? ਰਿਸ਼ਤਾ ਕੀ ਹੁੰਦਾ?
ਵਿਆਹ ਕਰਾਉਂਗੀ ਤੇਰਾ।
ਹਾਂ, ਤੇ ਮੈਂ ਦੇਖ ਲਾ ਉੱਥੇ ਜਾ ਕੇ ਇੰਨੀ ਸਿਆਣੀ ਬਣ ਗਈ।
ਹੈਂ?
ਹਾਂ, ਮੈਂ ਸਾਰੇ ਕੰਮ ਕਰਦੀ ਹੈਗੀ, ਸਾਰਾ ਕੁਝ ਕਰ ਲੈਂਦੀ ਆ ਮੈਂ।
ਠੀਕ ਹੈ।
ਹਾਂ, ਤੇਰਾ ਮੈਂ ਉੱਥੇ ਵਿਆਹ ਕਰਾਉਂਗੀ, ਚੰਗਾ?
ਆਹੋ।
ਮੇਰੇ ਪਿੰਡ ਹੀ ਕਰਾ ਦੇਂਗੀ?
ਹਾਂ।
ਹਾਂ, ਇੱਕ ਘਰੇ ਕਰਾਵਾਂਗੇ ਆਪਾਂ, ਇੱਕ ਵੀ ਪਿੰਡ 'ਚ ਕਰਾ ਲਾਂਗੇ।
ਠੀਕ ਹੈ।
ਹਾਂ, ਫਿਰ ਆਪਣਾ ਆਉਣਾ ਜਾਣਾ ਵਧੀਆ ਹੋ ਜਾਊਗਾ ਭੈਣਾਂ ਭੈਣਾਂ ਦਾ।
ਸੱਚੀ ਗੱਲ ਦੱਸ ਪਹਿਲਾਂ ਇਹਨੂੰ, ਸ਼ਹਿਰੀ ਗੱਲ ਐ ਨਹੀਂ, ਸ਼ਹਿਰੀ ਗੱਲ ਦੱਸ ਇਹਨੂੰ ਪਹਿਲਾਂ।
ਮੈਂ ਬਈ। ਨਹੀਂ ਨਹੀਂ,
ਇਹ ਧਨੌਲੇ ਬਿਜਲੀ ਵਾਲੇ ਬਣੇ ਪੈ ਗਏ, ਤੇਰੇ ਵੀ ਲਵਾਈਆਂ ਸੀ ਮੈਂ। ਆਹੋ, ਫੇਰ ਲੋਟ ਆਈਆਂ। ਸਿਆਣੀ ਐ ਨਹੀਂ ਬਣੀ ਤੂੰ, ਸਿਆਣੀ ਬਣਾਉਣਾ ਪੈਂਦਾ।
ਹੁਣ ਨਾ ਮਾਰ ਕੰਮ।
ਹੋਰ
ਬਸ ਮੇਰਾ ਜੇ ਤੁਹਾਡੇ ਪਿੰਡ 'ਚ ਵਿਆਹ ਹੋ ਗਿਆ, ਮੈਂ ਤੁਸੀਂ ਮੇਰੇ ਘਰੇ ਨਾ ਆਇਆ ਕਰੋ ਅੱਜ ਤੋਂ ਬਾਅਦ।
ਲੈ ਲੈ ਲੈ,
ਟੁੱਟ ਟਟਾ।
ਤੇਰਾ ਵਿਆਹ ਕਿਵੇਂ ਹੋਊਗਾ?
ਇਹੀ ਕੁਛ ਬਣ ਜਾ ਵਿਚੋਲਣ ਪਾਉਂਦੀ ਆ, ਦੇਖ ਲੈ ਫੌਜ ਤੈਨੂੰ ਹੁਣੀ ਹਾਰ
ਚੱਲ ਖੜੀ ਹੋ ਹੁਣ, ਚੱਲ ਕੰਮ ਕਰੀਏ ਆਪਾਂ, ਚੱਲ ਚੱਲ।
ਪਵਾਲਾ ਰਾਣੀ ਹਾਰੇ ਤੋਂ ਬਣ ਜਾ ਵਿਚੋਲਣ।
ਆ ਇਹਦੇ ਹੁਣ ਇਹਦੇ ਸਰਾਣੇ ਥੋੜੀ ਬੈਠੇ ਰਹਿਣਾ, ਆ ਜਾ ਖੜੀ ਹੋ ਜਾ।
Jija ਆਇਆ, ਡੰਡਾ ਮਾਰਦੇ ਆ।
ਫਿਰ Jija ਆਇਆ ਕਿ ਜਹਾਜ਼ ਆਇਆ ਹੈ? ਨਹੀਂ, ਮੈਂ ਤਾਂ ਭੁੱਲ ਗਈ, ਬੀਬੀ ਪਾਪਾ ਕਿੱਥੇ ਨੇਗੇ? ਮੈਂ ਤਾਂ ਗੱਲਾਂ ਗੱਲਾਂ 'ਚ ਹੀ ਭੁੱਲ ਗਈ।
ਪਾਪਾ ਤਾਂ ਦਾਖਲ ਹੈ।
ਹਾਏ ਨੀ ਤੇਰਾ ਬੇੜਾ ਬਹਿ ਜੇ, ਤਾਂ ਮੈਨੂੰ ਦੱਸਿਆ ਕਿਉਂ ਨਹੀਂ ਗਿਆ?
ਉਹ ਤਾਂ ਭਰੰਡ ਲੜ ਗਈ ਸੀ।
ਹਾਏ ਮੇਰੇ ਰੱਬਾ, ਪਿੰਡ ਲੜੀ ਤੇ ਕੌਣ ਜਾਂਦਾ ਹੁੰਦਾ, ਦਾਖਲ ਹੁੰਦਾ ਹੁੰਦਾ ਹੈ?
ਉਹ ਬੀਬੀ ਹਟੀ ਨਹੀਂ, ਚੱਲ ਦਾਖਲ ਕਰਾ ਕੇ ਲਿਆਵਾਂ, ਚੱਲ ਦਾਖਲ ਕਰਾ ਕੇ ਲਿਆਵਾਂ, ਉਹਨੇ ਦਾਖਲ ਕਰਾਤਾ ਫਿਰ ਉੱਥੇ।
ਕਦੋਂ
ਤੁਹਾਡੀ ਬੀਬੀ ਕਮਲੀ ਹੋ ਰਹੀ ਹੈ ਤੁਹਾਡੇ ਵਰਗੀ।
ਉਹ ਤਾਂ ਮੈਂਟਲ ਹਸਪਤਾਲ ਚ ਵਗ ਗਏ ਹੋਣਗੇ, ਗਲਤੀ ਨਾਲ ਉੱਥੇ ਦਾਖਲ ਕਰ ਲਿਆ ਉਹਨਾਂ ਨੂੰ। ਫਿਰ ਮੈਂਟਲ ਤਾਂ ਹੈਗਾ ਮੇਰਾ ਸਾਲ ਸਾਲ ਟੱਬਰ
ਚੱਲ ਮੈਂ ਦੇਖਦੀ ਹੈਗੀ, ਕਰਦੀ ਆ ਪਤਾ।
ਸਾਰੀ ਮੇਰੇ ਸਾਲੇ ਬੌਲਿਆਂ ਨਾਲ ਬਾਹ ਪੈ ਯਾਰ,
ਆ ਜਾ ਹੁਣ ਤੂੰ ਖੜੀ ਹੋ ਜਾ।
ਅੱਛਾ।
ਇਹ ਜ਼ਿੰਦਗੀ ਖਰਾਬ ਹੋ ਗਈ ਉਹ ਤੇਰੀ। ਹੂੰ ਆ ਮਾੜਾ ਗਲਤ ਪੰਗਾ ਲੈ ਲਿਆ ਮੇਰੇ ਸਾਲੇ ਦਾ, ਗਲਤ ਸਾਚੇ ਵਿਆਹ ਬਸ ਯਾਰ। ਵਿਚੋਲਾ ਮੇਰਾ ਸਾਲਾ ਲੈ ਕੇ ਰੁਪਈਏ, ਹੁਣ ਤਾਂ ਗੱਲ ਵੀ ਨਹੀਂ ਕਰਦਾ। ਇਹ ਤਾਂ ਜਮੀ ਸਾਲਾ ਮੇਰੇ ਸਾਲੇ ਛੇਦ ਪੱਧਰੇ ਸਾਲੇ ਭੈਣ ਦੇ ਯਾਰ, ਪੁੱਠਾ ਪੰਗਾ ਲੈ ਲਿਆ ਜਮੀ। ਮੇਰੇ ਸਾਲਿਆਂ ਨੇ ਆਉਂਦੇ ਨੇ ਕੇਲੇ ਫੋਲੇ ਲੈ ਸੌ ਲਾ ਕੇ ਆਇਆ ਸੀ ਮੈਂ ਤਾਂ ਕੇਲਿਆਂ ਤੇ। ਮੈਨੂੰ ਐ ਸੀ ਕਿ ਅੱਧੇ ਉਹਨਾਂ ਨੂੰ ਦੇ ਦੂ, ਅੱਧੇ ਘਰੇ ਲੈ ਜੂੰਗਾ। ਨਹੀਂ ਜਵਾਕ ਹੁਣ ਉੱਥੇ ਸੌ ਹੋਰ ਲੱਗੂ, ਜਵਾਕਾਂ ਵਾਸਤੇ ਅੱਡ ਲੈ ਜਾਣੇ ਪੈਣਗੇ। ਮੇਰੇ ਸਾਲੇ ਖਰਚੇ ਬੜਾ ਪਤਾ। ਮੇਰੇ ਸਾਲੇ ਦੇ ਭੁੱਖਿਆਂ ਵਾਂਗੂ ਪੈ ਗਏ ਕੇਲਿਆਂ ਨੂੰ, ਸਾਰੇ ਕੇਲੇ ਲੈ ਕੇ ਚੱਕ ਕੇ। ਮੈਨੂੰ ਐ ਅੱਧੇ ਪਿੰਡ ਲੈ ਜੂੰਗਾ ਮੈਂ। ਆਹ ਕੀ ਕੇਲੇ ਤਾਂ ਮੇਰੇ ਸਾਲੇ ਆਹ ਪਏ ਆ ਓਏ, ਲਗੋ ਦੇ। ਮੇਰੇ ਸਾਲੇ ਨੇ ਇੱਕ ਅੱਗੀ ਦਿਖਾਉਣਾ ਉਹਨਾਂ ਨੂੰ, ਸਾਰੇ ਵਾਪਸ ਲੈ ਕੇ ਜਾਊਂ। ਇੱਥੇ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਸਾਹਮਣੇ ਕੋਈ, ਉਹਨਾਂ ਨੂੰ ਕੀ ਪਤਾ ਲੱਗੂ ਕੇਲੇ ਕਿੱਥੇ ਪਏ। ਸਾਲਾ ਮੇਰੇ ਸਾਲੇ ਸ਼ਿੱਦ ਪਤਰੇ ਨਾਲ ਪੰਗਾ ਪੈ ਗਿਆ। ਮੈਂ ਤਾਂ ਜਾਣਦਾ ਮੇਰੇ ਸਾਲੇ ਦੇ ਜਵਾਕਾਂ ਨੂੰ ਦੇ ਦੂੰ ਕੇਲੇ।
ਜੀਜੇ, ਜੀਜੇ, ਜੀਜੇ ਕਿੱਥੇ ਜਾਣਾ?
ਆਹੋ। ਪਿੰਡ ਜਾਣਾ, ਹੋਰ ਮੈਂ ਜਾਣਾ ਮੁਕਲਾਵੇ ਚ। ਮੇਰੇ ਸਾਲੇ ਦੇ ਬੋਲੇ ਟੱਬਰ ਨਾਲ ਬਾਹ ਪੈ ਗਿਆ ਮੇਰਾ। ਇਹ ਆਹੋ।
ਜੀਜੇ, ਤੂੰ ਭੈਣ ਨੂੰ ਕਾਹਤੋਂ ਛੱਡ ਕੇ ਜਾਣਾ?
ਸਾਡੇ ਆਪੇ ਆਜੂ ਆਧਾਰ ਕਾਰਡ ਵਾਲੀ ਤੇ ਮੇਰੇ ਸਾਲੀ ਨੇ ਪਹਿਲਾਂ ਆਉਂਦੇ ਆਉਂਦੇ ਪੰਜਾਹ ਰੁਪਏ ਲਵਾਤੇ, ਆਧਾਰ ਕਾਰਡ ਤਾਂ ਲੈ ਕੇ ਨਹੀਂ ਆਈ।
ਜੀਜੇ ਨਾ ਜਾ, ਮੈਂ ਤਾਂ ਤੈਨੂੰ ਕੁਝ ਕਿਹਾ ਵੀ ਨਹੀਂ ਹੈਗਾ ਗਾ।
ਉਹ ਨਸ਼ਿਆਂ ਜਿਹੀਆਂ ਤਾਂ ਤੁਸੀਂ ਚੱਕਦੀ ਸੀ ਮੇਰੇ ਸਾਲੀ ਵੱਡੀ ਸ਼ਹਿਰ ਨਾਲ।
ਚੱਲ ਕੋਈ ਨਾ Jija, ਕੋਈ ਨਾ ਜੀਜੇ, ਨਾ ਜਾ।
ਇਹ ਆਹੋ, ਮੈਂ ਨਹੀਂ, ਮੈਂ ਤਾਂ ਜਾਨਾ, ਮੈਂ ਮੈਂ ਤਾਂ ਜਾਨਾ, ਮੈਨੂੰ ਨਹੀਂ ਪਤਾ ਮੇਰੇ ਜਵਾਕ ਉਡੀਕਦੇ ਹੋਣਗੇ ਮੇਰੇ ਸਾਲਿਆਂ ਦਾ।
ਲੈ ਜੀਜੇ, ਤੂੰ ਤਾਂ ਕੇਲੇ ਵੀ ਲੈ ਗਿਆ ਚੱਕ ਕੇ।
ਲਿਜਾਣੇ ਨਹੀਂ ਮੇਰੇ ਮੇਰੇ ਜਵਾਕਾਂ ਵਾਸਤੇ ਲਿਆ ਸੀ ਅੱਧੇ।
ਲੈ ਜੀਜੇ, ਇਹ ਤਾਂ ਛੱਡ ਦੇ, ਕੇਲੇ ਤਾਂ ਦੇ ਦੇ।
ਉਹ ਮੈਂ ਛੱਡ ਦੇ ਕਿਲੋ, ਮੈਂ ਮੈਂ ਸ- ਉਹ ਲਫਾ ਲਫਾਫਾ ਪਾੜ ਦੇਂਗੀ ਮੇਰੇ ਸਾਲੇ ਦੇ।
ਨਹੀਂ ਨਹੀਂ ਜੀਜੇ, ਲਿਫਾਫਾ ਛੱਡ ਦੇ। ਜੀਜੇ, ਪੰਚਾਇਤਾਂ ਇਕੱਠੀਆਂ ਹੋ ਜਾਣਗੀਆਂ ਉਰੇ।
ਮੈਂ ਮੈਂ ਛੱਡਦੀਆਂ ਕਿ ਨਹੀਂ ਮਹਾਂ ਦੱਸ ਤੂੰ ਬਾਜਾ ਤੇ
ਜੀਜੇ, ਜੀਜੇ ਇਹ ਤਾਂ ਜੀਜੇ, ਕੇਲੇ ਤਾਂ ਫੜਾ ਦੇ।
ਉਹ ਨਹੀਂ, ਮੈਂ ਨਹੀਂ ਦੇਣੇ ਕਿਲੇ, ਮੈਂ ਤਾਂ ਜਵਾਕਾਂ ਨੂੰ ਮਾਰਦਿਆਂ ਨੂੰ। ਭਾਜਾ ਤੂੰ ਆਪਦਾ ਅੰਦਰ ਜਾਂਦੀ ਨਹੀਂ ਮੇਰੇ ਸਾਲੇ ਦੀ ਤੇ ਮਰੂ ਮੈਂ ਚੱਪਲ ਜੀ ਲਾ ਕੇ।
ਜੀਜੇ, ਪੰਚਾਇਤਾਂ ਇਕੱਠੀਆਂ ਹੋ ਜਾਣਗੀਆਂ।
ਲੈਂਦੀ ਆ ਕੇਲੇ ਦੇ ਦੇ Jija, ਕੇਲੇ ਲੈ ਗਿਆ, ਜਵਾਕਾਂ ਨੂੰ ਦੇਵਾਂਗੇ। ਭੈਣ ਦੇ ਯਾਰ ਦਾ ਨਾ ਕਿੱਥੇ ਪੰਗਾ ਲਿਆ ਮੇਰੇ ਛਾਲੇ ਚੌਣਿਆਂ ਨਾਲ ਇਹਨਾਂ ਨਾਲ। ਮੇਰੇ ਛਾਲੇ ਛੱਡਣ ਲਾਣੇ ਨਾਲ ਵਿਆਹ ਪਾਇਆ ਆ ਕਿੱਥੇ, ਮੇਰੇ ਛਾਲੇ ਦੇ ਨੇ ਪੰਗਾ ਹੀ ਲੈ ਲਿਆ ਇਹਨਾਂ ਨਾਲ, ਇਹ ਪੰਗਾ ਲੈ ਲਿਆ ਮੈਂ ਤਾਂ।
ਉਹ ਆਉਂਦਾ Jija.
ਉਹ ਮੇਰੇ ਛਾਲੇ ਦੀ ਸ਼ਕਤੀਮਾਨ ਵਾਂਗੂ ਕਿਵੇਂ ਮੂਹਰੇ ਆ ਗਈ ਓਏ। ਵਗ ਜਾ ਵਗ ਜਾ, ਕੇਲਿਆਂ ਪਿੱਛੇ ਤੁਰੀ ਫਿਰਦੀ ਆ ਮੇਰੇ ਛਾਲੇ ਦੀ ਏ।
Jija, ਕੇਲੇ ਤਾਂ ਦੇ ਕੇ ਜਾ।
ਤੈਨੂੰ ਸ਼ਹਿਰੂ ਵੱਡੀ ਸ਼ਹਿਰੂ ਕੇਲੇ ਤੈਨੂੰ ਪਿੰਡੋਂ ਨਹੀਂ ਮਿਲਦੇ, ਉੱਥੇ ਤੇਰੇ ਸ਼ਹਿਰ 'ਚ ਕੇਲੇ ਨਹੀਂ ਮਿਲਦੇ ਕੋਲੇ।
ਮੈਂ ਤਾਂ Jija ਦੂਜੇ ਗੇਟ ਵਿੱਚ ਦੀ ਆ ਗਈ ਸੀਗੀ।
ਦੂਜੇ ਗੇੜ ਵਿੱਚ ਦੀ ਆ ਗਈ ਸੀ, ਮੈਂ ਦੱਸਾਂ ਗੱਲ ਉਹ ਤੂੰ ਨਾ ਜਾਣੀ ਆ ਕਿ ਨਹੀਂ ਮੇਰੇ ਭੈਣ ਦੇ ਯਾਰ ਦੇ ਦੀ ਦਾ।
ਮੈਨੂੰ ਨਹੀਂ ਪਤਾ ਜੀਜੇ, ਆਹ ਫੜਾ ਮੈਨੂੰ ਕੇਲੇ।
ਲੈਂਦੀ ਆ ਪੰਗੇ ਪ੍ਰਾਹੁਣੇ ਨਾਲ, ਮੇਰੇ ਛਾਲਿਆ ਦਾ ਸਾਰਾ ਟੱਬਰ ਕੁੱਟ ਦੂੰ ਮੇਰੇ ਛਾਲੇ ਬੋਲੇ। ਮਰੀ ਜਾਂਦੇ ਆ ਭਕਾਈ, ਤੂੰ ਜਾ ਵੜ ਜਾ ਵੜ, ਮੇਰੇ ਨਾਲ ਪੰਗਾ ਨਹੀਂ, ਮੈਂ ਦੱਸਾਂ ਗੱਲ ਉਹ।
ਜੀਜੇ, ਭੈਣ ਨੂੰ ਤਾਂ ਲਾਇਆ।
ਉਹ ਤੂੰ ਮੇਰੇ ਛਾਲੇ ਦੇ ਜਾਨੀ ਆ ਕਿ ਨਹੀਂ? ਇਹ ਮੇਰੇ ਛਾਲੇ ਦੀ ਭਰਿੰਡ ਵਾਂਗੂ ਹੀ ਮਗਰ ਪੈ ਗਈ ਉਹ। ਇਹ ਇਹੜੇ ਕੱਟਲ ਨੇ ਊਂ ਮੇਰੇ ਛਾਲੇ ਨੇ ਦੁਖੀ ਕੀਤਾ। ਮੇਰੇ ਛਾਲੇ ਦੀ ਭੁੱਖ ਵੀ ਬੜੀ ਲੱਗੀ ਸੀ, ਮੈਂ ਤਾਂ ਕੇਲੇ ਦਾ ਸ਼ਾਰੀ ਖਾ ਗਿਆ। ਚੱਲ ਕੋਈ ਨਾ, ਜਵਾਕਾਂ ਦੇ ਵਾਸਤੇ ਹੋਰ ਲੱਗ ਜੂ, ਸੌ ਰੁਪਿਆ ਹੋਰ ਲੱਗ ਜੂ ਮੇਰੇ ਛਾਲੇ ਦਾ, ਜਦੋਂ ਇੰਨੇ ਪੈਸੇ ਲਾਤੇ ਮੈਂ। ਦੇਖਾਂ ਕਿਤੇ ਮੇਰੇ ਛਾਲੇ ਦੀ ਮਗਰੀ ਨਾ ਆਉਂਦਾ ਹੋਵੇ ਸ਼ਕਤੀਮਾਨ ਜਾਂ ਮੇਰੇ ਛਾਲੇ ਦੀ ਪਤਾ ਨਹੀਂ ਕਿੱਧਰ ਦੀ ਆ ਗਈ, ਉਹ ਮੂਹਰੀ ਆ ਕੇ ਬਹਿ ਜਾਂਦੀ। ਉਹ ਤਾਂ ਵੱਡੀ ਸ਼ਹਿਰ ਨਾ ਪਤਾ ਨਹੀਂ ਛਤਾ ਨਹੀਂ ਕਾਹੇ ਦਾ ਮੇਰੇ ਛਾਲੇ ਨੂੰ। ਦੋਸਤਾ, ਉਹ ਬੱਸ ਕਦੋਂ ਕੁ ਆਊਗੀ ਪਤਾ ਨਹੀਂ ਇੱਥੇ।
ਹਾਂਜੀ। ਕਿੱਥੇ ਜਾਣਾ ਸੀ ਤੈਂ?
ਆ ਜਾ ਸ਼ਾਬੋ ਕੀ ਤਲਵੰਡੀ।
ਬੱਸ ਇੱਕ ਤਾਂ ਹੁਣੇ ਲੰਘ ਗਈ, ਇੱਕ ਆਊਗੀ ਇਹਦੇ ਅੱਧੇ ਘੰਟੇ ਬਾਅਦ।
ਮੇਰੇ ਛਾਲੇ ਦੀ ਇਹ ਤਾਂ ਟਾਈਮ ਵੀ ਬਾਹਲਾ ਲਾ ਦੂ ਫਿਰ ਤਾਂ ਨਾ, ਅੱਧੇ ਘੰਟੇ ਨੂੰ ਤਾਂ ਸੁੱਕ ਜੂ ਯਾਰ ਬੈਠਾ ਬੈਠਾ।
ਹਾਂ, ਕੀ ਕਰਨਾ ਸੀ ਤੈਂ?
ਉਹ ਆ ਇਹੀ ਪਿੰਡ ਆਪਣਾ, ਛੋਟੇ ਪਿੰਡੀ ਵੀ ਹੈ।
ਹਾਂ, ਇਹੀ ਪਿੰਡ।
ਮੈਂ ਇੱਥੇ ਸ਼ੌਰੀ ਹੈ, ਮੇਰੇ ਸ਼ੌਰੀ ਆਇਆ ਸੀ।
ਕਿਹਦੇ ਘਰਾਂ 'ਚ ਵੇ ਹੈ?
ਉਹ ਪਰਲੇ ਪਾਸੇ ਬੌਲਿਆਂ ਨਾਲ ਲਾਣਾ ਜਾਂ ਮੇਰੇ ਛਾਲੇ ਸਾਰੀ ਕਮਲੇ।
ਅੱਛਾ, ਉਹ ਕਮਲਿਆਂ ਦੇ।
ਉਹ ਸ਼ੇਰ ਪਤਾ ਭੈਣ ਦੇ ਯਾਰ।
ਕਮਲਿਆਂ ਨੂੰ ਕਮਲਾ ਟੱਕਰ ਗਿਆ ਫਿਰ ਹੈਂ।
ਬਸ ਜਲੂਸ ਕਰਤਾ ਬਈ। ਮੈਂ ਤਾਂ ਆਪ ਮੈਨੂੰ ਲੱਗਦਾ ਬਿਜਲੀਆਂ ਲਵਾਉਣੀਆਂ ਪੈਣਗੀਆਂ। ਮੈਂ ਤਾਂ ਸਾਰੇ ਮੇਰੇ ਛਾਲਿਆਂ ਨੇ ਜਮੇ ਮੈਂਟਲ ਕਰਤਾ।
ਅੱਛਾ, ਫਿਰ ਹੁਣ ਤਲਵੰਡੀ ਕਰਨ ਚੱਲਿਆ?
ਹੋਰ ਤਲਵੰਡੀ ਪਿੰਡ ਆ ਮੇਰਾ, ਤਲਵੰਡੀ ਤੋਂ ਆਏ ਸੀ, ਮੇਰੇ ਵਾਲੀ ਵੀ ਆਈ ਸੀ ਨਾਲ, ਮੈਂ ਛੱਡਿਆ। ਮੇਰੇ ਛਾਲੀ ਦੀ ਆਧਾਰ ਕਾਰਡ ਨਹੀਂ ਲੈ ਕੇ ਆਈ ਸੀ। ਆਧਾਰ ਕਾਰਡ ਲੈ ਕੇ ਆਉਂਦੀ, ਆਧਾਰ ਆਧਾਰ ਕਾਰਡ ਵਾਲੀ ਬੱਸ ਦਾ ਕਿਰਾਇਆ ਨਹੀਂ ਲੱਗਦਾ ਹੁਣ, ਪਰ ਪੈਸੇ ਆਉਂਦੀ ਨਹੀਂ ਸਵੇਰੇ ਸਵੇਰੇ, ਤਾਂ ਹੀ ਮੇਰੇ ਛਾਲੇ ਦੀ ਕਹਿੰਦੀ ਸੀ।
ਇੱਧਰ ਆਧਾਰ ਕਾਰਡ ਵਾਲੀ ਆਉਂਦੀ ਨਹੀਂ ਬੱਸ। ਨਾ, ਉਹ ਤਾਂ ਸ਼ਾਮ ਨੂੰ ਆਊ ਸਾਢੇ ਛੇ ਵਜੇ।
ਫਿਰ ਨਾ ਮੇਰਾ ਕਿਹੜਾ, ਮੈਂ ਤਾਂ ਕਿਰਾਇਆ ਲਾ ਕੇ ਵਗ ਜੂ ਆਪੇ, ਤੁਰੀ ਫਿਰੂ ਆਧਾਰ ਕਾਰਡ ਤੇ।
ਅੱਛਾ
ਆਪਾਂ ਛੱਡ ਕੇ ਖਹਿੜਾ ਛੱਡਤਾ ਉਹ ਗੱਲਾਂ ਦਾ।
ਅੱਛਾ,
ਉਹ ਯਾਰ ਚਾਚਾ ਸ਼ੌਂਦੀ ਕਦਾ ਹੋਊਗਾ, ਮੈਂ ਵੀ ਹੁਣ ਤੈਨੂੰ ਪਤਾ ਨੌਕਰ ਸ਼ੀਰੀ ਪਾਈ ਰਲਦਾ ਬਾਈ ਬੰਦਾ, ਜਦੋਂ ਸ਼ੀਰੀ ਪਾਈ ਰਲਦਾ ਹੋਵੇ ਟਾਈਮ ਤੇ ਜਾਣਾ ਪੈਂਦਾ, ਖੇਤੀਬਾੜੀ ਦਾ ਟਾਈਮ ਅਗਲੇ ਦਾ ਹੈ।
ਨਾ ਠੀਕ, ਅੱਛਾ ਅੱਛਾ, ਨਾ ਨਾ ਜ਼ਰੂਰੀ ਹੈ। ਹਾਂ ਹਾਂ ਹਾਂ, ਜ਼ਰੂਰੀ ਹੈ, ਜ਼ਰੂਰੀ। ਜੀਰੀ ਜੂਰੀ ਲਾਉਣੀ ਹੋਣੀ ਹੈ
ਹੋਰ ਇਹ ਬਹੁਤ ਛਿੱਟਦੀ ਸੀ, ਹੁਣ ਉਹਦੇ ਚ ਪਾਣੀ ਪੂਣੀ ਬਦਲਣਾ ਪੈਂਦਾ, ਰੇਹ ਪਾਉਣੀ ਪੈਂਦੀ ਆ।
ਸਿਰ ਤੇ। ਅੱਛਾ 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 ਅੱਛਾ,
ਚੱਲ ਦੇਖੀ ਜਾਊ, ਮੇਰੇ ਛਾਲੇ ਦੀ ਆਪੇ ਆਉਂਦੀ ਫਿਰੂ ਬਾਅਦ ਚ।
ਕੋਈ ਨਾ, ਬਹਿ ਜਾ ਅੱਜ ਅੱਧੇ ਘੰਟੇ ਨੂੰ ਬਸ।
ਬਾਈ ਬਣ ਕੇ ਜੇ ਮੇਰੀ ਛਾਲੀ ਆ ਗਈ ਨਾ, ਮੇਰੀ ਮਾੜੀ ਹੈਲਪ ਕਰਦੀ ਯਾਰ ਤੂੰ।
ਹਾਂ, ਕੀ ਹੈਲਪ ਕਰਨੀ ਤੇਰੀ?
ਬਸ ਉਹਨੂੰ ਮੋੜ ਕੇ ਲੈ ਜੀ ਕਿਸੇ ਰੋਡ ਭਰਾਵਾ, ਉਹ ਤਾਂ ਮੇਰੇ ਛਾਲੀ ਦੀ ਸ਼ਕਤੀਮਾਨ ਵਾਂਗੂ ਮਗਰੀ ਚੁੰਬੜੀ ਫਿਰਦੀ ਆ।
ਕੋਈ ਨਾ, ਲੈ ਜਾਂਗੇ, ਉਦੋਂ ਪਹਿਲਾਂ ਬੱਸ ਆ ਜੂ।
ਹੋਰ ਉਹ ਆ ਛੁੱਡਲ ਲਾਣਾ ਮੇਰੇ ਛਾਲਿਆਂ ਦਾ ਦੁਖੀ ਕਰ ਮਾਰਿਆ ਬਾਈ ਯਾਰ ਇਹਨਾਂ ਨੇ ਤਾਂ ਮੈਨੂੰ।
ਤੂੰ ਕਿੱਧਰ ਫਸ ਗਿਆ ਇਹਨਾਂ ਦੇ?
ਬਸ ਵਿਚੋਲੇ ਦਾ ਬਹਿ ਗਿਆ ਬੀੜਾ ਮੇਰੇ ਛਾਲੇ ਦਾ, ਜਮਾ ਪੱਟੀ ਮੇਸ਼ ਕਰਤੀ ਮੇਰੇ ਛਾਲੇ ਨੇ।
ਅੱਛਾ, ਚੱਲ ਕੋਈ ਨਾ, ਕੁੜੀਆਂ ਤਾਂ ਚੰਗੀਆਂ ਨੇ ਉਹਨਾਂ ਦੀਆਂ।
ਕੁੜੀਆਂ ਦਾ ਕੀ ਕਰਾਂ, ਮੇਰੇ ਸਾਲੇ ਸਾਰੀ ਖੇਤ ਪੱਧਰੇ ਆ, ਮੇਰੇ ਸਾਲੇ ਕੇਲਿਆਂ ਮਗਰ ਤੁਰੇ ਫਿਰਦੇ ਆ। ਪ੍ਰਾਹੁਣੇ ਨੂੰ ਕੋਈ ਘਰੇ ਨਹੀਂ ਮੋੜ ਕੇ ਲੈ ਕੇ ਜਾਂਦਾ, ਕੇਲੇ ਦੇ ਜਾ ਕੇ, ਕੇਲੇ ਦੇ ਜਾਂ ਕੇਲਿਆਂ ਮਗਰ ਤੁਰੇ ਫਿਰਦੇ ਆ। ਮੇਰੇ ਸਾਲੇ ਪ੍ਰਾਹੁਣੇ ਨੂੰ ਕੋਈ ਪੁੱਛਦਾ ਨਹੀਂ।
ਘਰੋਂ ਕੱਢਦਾ ਤੈਨੂੰ ਹੁਣ?
ਬਾਹਲੀ ਗਰਮੀ ਹੈ ਬੜੀ।
ਗਰਮੀ ਬਹੁਤ। ਚੰਗਾ ਬਾਈ, ਫਿਰ ਮੈਂ ਵੀ ਚੱਲਦਾ।
ਚੱਲ ਭਰਾਵਾ।
ਉਹ ਮੈਂ ਵੀ ਛੁੱਟੀ ਆਇਆ, ਮੈਂ ਫੌਜੀ ਬੰਦਾ।
ਫੌਜੀ ਤਾਂ ਹੈਗਾ ਤੁਹਾਡੇ, ਫੇਰ ਵੀ ਪਿੰਡ ਦਾ ਪ੍ਰਾਹੁਣਾ ਭਰਾਵਾ ਮੈਂ ਵੀ।
ਤੇ ਹਾਂ, ਉਹ ਕੋਆ ਤੈਨੂੰ ਭਰਾ ਪਤਾ ਫੇਰ ਹਾਲਾਤ ਕੀ ਹੋ ਗਏ ਹਨਾ।
ਹਾਂ,
ਦੋ ਘੰਟੇ ਚਾਰ ਘੰਟੇ ਜਵਾਕਾਂ 'ਚ ਬੈਠ ਲਈਏ, ਕੋਈ ਪਤਾ ਨਹੀਂ ਸਰਕਾਰਾਂ ਦਾ ਕਦੋਂ ਦੁਬਾਰੇ ਬੁਲਾ ਲੈਣ। ਠੀਕ ਹੈ?
ਸੱਚੀ ਗੱਲ ਆ ਤੇਰੀ, ਸੱਚੀ ਗੱਲ।
ਹਾਂ, ਤੇ ਮੈਂ ਚੱਲਦਾ ਫੇਰ, ਠੀਕ ਹੈ? ਬੱਸ ਆਊ, ਤੂੰ ਚੜ ਜੀ।
ਨਾ ਠੀਕ ਆ, ਕੋਈ ਨਹੀਂ। ਬੱਸ ਤਾਂ ਬੱਸ ਤਾਂ ਮੈਨੂੰ ਪਤਾ ਦੀਪ ਵਾਲਿਆਂ ਦੀ ਆਉਂਦੀ ਆ ਤੁਹਾਡੇ ਇੱਧਰ।
ਚੰਗਾ ਫਿਰ। ਹਾਂ, ਆਜੂ ਆਜੂ, ਚੰਗਾ ਫਿਰ।
ਹਾਂ ਆ ਹਿੰਦ ਫੌਜੀਆ, ਜੈ ਹਿੰਦ।
ਜੈ ਹਿੰਦ, ਜੈ ਹਿੰਦ, ਜੈ ਹਿੰਦ।
ਹਾਂ, ਤੂੰ ਉੱਥੇ ਜਾ ਕੇ ਝੰਡਾ ਲੈ ਲਾਉਣਾ ਆਪਾਂ। ਚੰਗਾ ਫੌਜੀਆ, ਫੱਟੇ ਚੱਕ ਦੀ ਫੱਟੇ, ਡਰੀ ਨਾ ਘਬਰਾਈ ਨਾ ਫੌਜੀਆ।
ਓਕੇ ਓਕੇ, ਜਮਾ ਜਮਾ।
ਏਸੀ ਤਾਂ ਲਵਾ ਦੇਣ ਭੈਣ ਚੋਦ, ਅੱਡੇ ਤੇ ਏਸੀ ਨਹੀਂ ਲਵਾਇਆ, ਉਹ ਆਪਣੇ ਤਾਂ ਏਸੀ ਲੱਗਿਆ ਹੋਇਆ।
ਆ ਬੈਠਾ, ਆ ਬੈਠਾ, ਰੋਕ ਲਾ, ਰੋਕ ਲਾ ਬਸ।
ਆਹੀ ਹੈਗਾ।
ਨਹੀਂ, ਆਹੀ ਆਹੀ ਆ। ਸਤਿ ਸ੍ਰੀ ਅਕਾਲ ਬੁਲਾ ਦੀ।
ਆ ਜਾ ਆ ਜਾ। ਸਤਿ ਸ੍ਰੀ ਅਕਾਲ Jija.
ਸਤਿ ਸ਼੍ਰੀ ਅਕਾਲ। ਔਰ ਮੇਰੇ ਮਗਰੀ ਫਿਰਦੀ ਹੈ ਮੇਰੇ ਸ਼ਾਲੀ। ਅੱਜ ਮੇਰੀ ਗੱਲ ਸੁਣਨੀ, ਤੁਹਾਡੇ ਬੱਸ ਕਿਉਂ ਨਹੀਂ ਆਉਂਦੀ? ਵੱਡੀ ਸ਼ਹਿਰ ਨੂੰ ਬਣੀ ਫਿਰਦੀ ਹੈ ਤੂੰ ਤਾਂ।
Jija ਬਸ ਕੀ ਸਵਾਬ ਹੈ, ਬੈਠਾ ਤਾਂ ਥਾਈ ਚਾ ਤੂੰ।
ਆ ਮੇਰੇ ਸ਼ਾਲੀ ਦਾ ਤਾਂ ਕਹਿੰਦਾ ਅੱਡਾ ਇੱਥੇ, ਮੈਨੂੰ ਤਾਂ ਅੱਡਾ ਲੱਗਿਆ।
ਥਾਈ ਹੈਗੀ।
ਤਾਂ ਟਾਈਮ ਦੱਸ ਚੰਗਾ ਫਿਰ, ਟਾਈਮ ਕੀ ਹੋ ਗਿਆ?
ਲੈ Jija ਦੇਖ ਲੈ, ਮੈਨੂੰ ਤਾਂ ਦੇਖਣਾ ਨਹੀਂ ਆਉਂਦਾ,
ਤਿੰਨ ਇੱਕ ਪੰਜ। ਅੱਛਾ ਬਸ ਮੈਨੂੰ ਲੱਗ ਗਿਆ ਪਤਾ, ਤਿੰਨ ਇੱਕ ਪੰਜ ਹੋ ਗਏ।
ਮੈਨੂੰ ਤਾਂ ਪਤਾ ਨਹੀਂ। ਪਰ ਤੈਨੂੰ ਕੀ ਪਤਾ ਗਾ, ਤੂੰ ਤਾਂ ਆਪ ਪੇਂਡੂ ਆ।
ਹੁਣ ਕੀ ਕਰਨਾ ਜੀਜੇ ਦਾ?
ਤੂੰ ਮੇਰੀ
ਤੇ Jija ਉਰੇ ਆ ਕੇ ਬਹਿ ਗਿਆ ਗਾ। Jija ਚੱਲ ਪਾ ਘਰੇ।
ਮੈਂ ਨਹੀਂ ਮੇਰੇ ਸ਼ਾਲੇ, ਮੇਰਾ ਤਾਂ ਦਿਮਾਗ ਖਰਾਬ ਕਰਤਾ ਛੱਡੇ ਟੱਬਰ ਨੇ ਸਾਰੇ। ਮੇਰੇ ਸ਼ਾਲੇ ਬੋਲੇ ਸ਼ਾਇਦ ਪੱਧਰੇ
ਕਿਉਂ ਬੋਲੇ ਆਂਗੇ ਜੀਜੇ, ਤੁਸੀਂ ਤਾਂ ਉਹੀ ਕਹੀ ਜਾਂਦੇ ਹੋਗੇ।
ਉਹੀ ਕਿਉਂ ਕਹੀ ਨਾ ਮੇਰੇ ਸ਼ਾਲੇ ਨਾਸਾਂ ਜਿਹੀਆਂ ਵੜਦੀ ਸੀ ਤੂੰ ਹੀ ਨਾਲ ਬਾਹਲੇ ਨਖਰੇ ਕਰਦੀ ਸੀ ਵੱਡੀ ਸ਼ਹਿਰ ਨਾਲ।
ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰਦੀ ਸੀ।
ਉਹ ਮਜ਼ਾਕ, ਇਹੋ ਜਿਹਾ ਮਜ਼ਾਕ ਪਤਾ ਹੀ ਆ ਮੈਨੂੰ।
ਲੈ Jija ਨਾਲ ਹੀ ਮਜ਼ਾਕ ਕਰਦੇ ਹੁੰਦੇ ਆ।
ਉਹ ਅਸੀਂ ਬਥੇਰੇ ਚਾਰਿਆ ਚਿਰੇ ਵਰਗੇ, ਮੈਨੂੰ ਕੀ ਜਾਣਦੀ ਆ ਤੂੰ?
ਮੇਰੀ ਮੇਰੀ ਗੱਲ ਸੁਣ ਲਾ, ਜੀਜੇ ਨੂੰ ਐ ਕਰ ਮੂਹਰੇ ਲੱਦ ਲੈਨੇ ਆਪਾਂ।
ਤੂੰ ਐਂ ਕਰ, ਤੇਰੇ ਕਹੇ ਤੋਂ ਆ ਜੂਗਾ, ਤੂੰ ਕਹਿ ਦੇ।
ਚੱਲ Jija ਚੱਲੀਏ ਘਰੇ, ਉਹੀ ਨਾ ਦਿਮਾਗ।
ਨਾ ਤੂੰ ਵਕਾਲਤ ਕਰਨ ਆਈ ਆ, ਤੂੰ ਪਿੰਡ ਦੀ ਮੈਂਬਰ ਨਹੀਂ ਆ?
Jija ਹਾਂ ਜੀਜੇ ਫਰੈਂਡਸ਼ਿਪ ਹੈ ਸਾਡੀ।
ਐਂ ਜੇ ਨਾ ਕਹਿ ਜੀਜੇ, ਫਰੈਂਡਸ਼ਿਪ ਆ ਸਾਡੀ।
ਹਾਂ ਫਰੈਂਡ ਹੈ
ਉਹ ਆਹੋ
ਹਾਂ, ਸਹੇਲੀ ਹੈ ਮੇਰੀ, ਸਹੇਲੀ ਹੈ
ਮੇਰੀ। ਹਾਂ
ਆਹੋ, ਜਾਣਦਾ ਮੈਂ ਫਰੈਂਡਸ਼ਿਪਾਂ ਨੂੰ, ਤੁਹਾਡੀ
ਮੇਰੀ।
ਹੂੰ
ਵੱਡੀ ਫਰੈਂਡ ਆ, ਵੱਡੀ ਪਿੰਡ ਪਿੰਡ ਦੀ ਪੰਚਾਇਤ ਦੀ ਪੰਚਾਇਤ ਆ, ਹੁਣ ਸਰਪੰਚ ਨਹੀਂ ਆ।
ਹਾਂ ਮੈਂਬਰੀ ਚ ਖੜਾ ਹੋਣਾ ਮੈਂ ਹੁਣ, ਇਹਨੂੰ ਦੱਸ ਦੇ ਸਿੱਧਾ ਹੋ ਕੇ।
ਆਹੋ ਆਹੋ, ਤੈਨੂੰ
ਹਾਂ
ਨਹੀਂ ਐ ਅਨਪੜ੍ਹ ਆ, ਪੇਂਡੂ
ਪਾਉਣਗੇ ਮੈਂਬਰ ਚ ਵੋਟਾਂ।
ਹਾਂ ਹਾਂ ਮੈਂ ਫੋੜਾ ਵੀ ਮਾਰੂ ਚੱਕ ਕੇ, ਇੱਟ ਨਹੀਂ ਹੈਗੀ, ਇਹਨੂੰ ਨਹੀਂ ਪਤਾ ਮੇਰੇ ਬਾਰੇ।
ਆ, ਤਾਂ ਬੋਲਦਾ ਐਵੇਂ।
ਤੂੰ ਮੇਰੇ ਮਨੀ ਅੱਖਾਂ ਜਿਹਾ ਕਿਵੇਂ ਕਰਦੇ
Jija ਤੂੰ ਤਾਂ ਮੇਰੀ ਸਹੇਲੀ ਮੇਰੇ ਨਾਲ ਰਸਾ ਕੇ ਧਰਤੀ, ਹੁਣ ਮੈਂ ਕਿਹਦੇ ਨਾਲ ਜਾਊਂਗੀ? ਮੈਨੂੰ
ਚੱਲ Jija ਖੜਾ ਹੋ ਜਾ, ਮੈਂ ਫਿਰ ਚੱਟ ਮਾਰੂ ਤੇਰੇ, ਖੜਾ ਹੋ ਜਾ,
ਹੋ ਜਾਣਾ ਮੈਂ ਤਾਂ। ਉਹ ਮੇਰੇ ਸ਼ਾਲੇ ਨੇ ਸੱਚੀ ਨਾ ਮਾਰੀ, ਵਗ ਜਾਣਾ ਵਗ ਜਾਣਾ, ਸੱਚੀ ਨਾ ਮਾਰੀ ਮਹਾ ਕਿਤੇ ਉਹੀ ਨਾ ਸਿਰ ਪਾੜ ਦੀ ਮੇਰਾ ਉੱਧਰ।
ਖੜਾ ਹੋ ਜਾ Jija, Jija ਖੜਾ ਹੋ ਜਾ, ਚੱਲ ਸਕੂਟਰੀ ਤੇ ਮੂਹਰੇ, ਮੈਂ ਲੱਦ ਨਹੀਂ ਇਹਨੂੰ ਸਕੂਟਰੀ ਤੇ ਮੂਹਰੇ।
ਘਰ ਨੂੰ ਛੱਡ ਜਾ।